ਪਵਾ ਦਿਆਂਗੇ ਆਪਾਂ, ਕਹਿਦਾ ਉਹਨੂੰ ਅੱਜ।
ਅੱਜ ਪਊਗਾ ਤੁਹਾਡੇ ਲਈ।
ਕਿਹਾਗਾ। ਲਓ ਜੀ, ਦੇਖ ਸਕਦੇ ਹੋ ਪਿੰਡ ਮਾਈਸਰਖਾਨਾ ਆਪਾਂ ਖੜੇ ਹਾਂ ਅੱਜ ਗੁਰਦੁਆਰਾ ਸ੍ਰੀ ਤਿੱਤਰਸਰ ਸਾਹਿਬ ਤੇ ਮੀਂਹ ਪੈ ਰਿਹਾ ਬਹੁਤ ਜ਼ਿਆਦੇ। ਦੱਸੋ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਪਈ ਜਾਂਦਾ। ਆਹ ਦੇਖੋ, ਬਹੁਤ ਜ਼ਿਆਦੇ ਮੀਂਹ ਪੈ ਰਿਹਾ ਇਸ ਟਾਈਮ ਇੱਥੇ।
ਉਹ ਡੁੱਬ ਗਏ ਭਈ, ਸਾਨੂੰ ਬੇਨਤੀ ਕਰਦੇ ਵੱਧ ਤੋਂ ਵੱਧ ਬਚਾਓ ਸਾਨੂੰ ਪਾਣੀ ਤੋਂ।
ਦੇਖੋ, ਬਹੁਤ ਜ਼ਿਆਦੇ ਇਸ ਟਾਈਮ ਘੁਲਿਆ ਪਿਆ ਪੂਰਾ, ਬਹੁਤ ਜ਼ਿਆਦੇ ਬਾਰਿਸ਼ ਹੋ ਰਹੀ ਆ। ਆਪਾਂ ਇਹ ਸਫਾਈ ਦਾ ਕੰਮ ਚੱਲ ਰਿਹਾ ਜੀ ਅੱਜ ਸੱਤ, ਅੱਠ ਤੇ ਨੌਂ ਤਰੀਕ ਦੀ, ਸੱਤ, ਅੱਠ ਤੇ ਨੌਂ ਤਰੀਕ ਦੀ ਬਰਸੀ ਆ ਗੁਰਦੁਆਰਾ ਸ੍ਰੀ ਤਿੱਤਰਸਰ ਸਾਹਿਬ ਸੰਤ ਬਾਬਾ ਕੇਸਰ ਸਿੰਘ ਜੀ ਦੀ ਤੇ ਸਫਾਈ ਦਾ ਕੰਮ ਚੱਲ ਰਿਹਾ।
ਹੁਣ ਤਾਂ ਨਹੀਂ ਹੈਗੇ ਕਿ ਦੁਪਹਿਰੇ ਵਾਲਾ ਕਿ ਹੁਣ ਵਾਲਾ ਵੀ ਹੈ? ਦੁਪਹਿਰੇ ਹੀ ਸੀਗਾ, ਹੁਣ ਨਹੀਂ ਹੈ।
ਆਹ ਦੇਖਾ, ਰੋੜੀ ਤੋਂ ਆਇਆ ਸੀਗਾ ਅੱਜ ਗਿਆਨੀ, ਆਪਣਾ ਪੁਰਾਣਾ ਸੇਵਾਦਾਰ ਹੈ ਕਾਖੜਾ।
ਅੱਛਾ, ਠੀਕ। ਹਾਂ, ਵਧੀਆ ਵਧੀਆ, ਤੂੰ ਦੱਸੋ। ਹਾਂ, ਨੌ ਤਰੀਕ ਦੀ ਹੈ।
ਸੰਗਤ ਕਹਿੰਦਾ ਰੋੜੀ ਦੀ ਸੰਗਤ ਅੱਜ ਬਹੁਤ।
ਮੈਂ ਦੇਖੂਗਾ। ਹਾਂ, ਦੇਖੂਗਾ ਦੇਖੂਗਾ।
ਸਫਾਈ ਆ ਦੇਖੋ ਸਾਰੀ ਆ ਲੰਗਰ ਆਇਆ, ਇੱਥੇ ਲੰਗਰ ਲਾਉਣੇ ਨੇ ਆਪਾਂ। ਸਫਾਈ ਕਰ ਰਹੇ ਸੀ ਸੇਵਾਦਾਰ ਆ, ਰੋੜੀ ਤੋਂ ਆਏ ਸੀਗੇ ਸਾਰੇ ਸੇਵਾਦਾਰ ਤੇ ਅੰਦਰ ਲਾਈ ਖੜਿਆ ਟਰੈਕਟਰ ਹੁਣ ਮੀਂਹ ਦਾ ਕਰਕੇ।
ਹਾਂ, ਵਧੀਆ ਵਧੀਆ। ਦੁਪਹਿਰ ਵਾਲਾ ਹੁਣ ਨਹੀਂ ਹੈਗਾ।
ਬਹੁਤ ਜ਼ਿਆਦਾ ਜਿਹੜਾ ਮੀਂਹ ਆ। ਦੁਪਹਿਰੇ ਸੀਗਾ ਬਾਬਾ ਕੁਛ।
ਚਲਾਉਣਾ ਚਲਾਉਣਾ ਤਾਂ ਨਹੀਂ ਹੈਗਾ।
ਹੈਂ?
ਨਾ ਬਾਉਰਾ ਲਾ ਦਾ ਰੋੜ ਕੇ ਇੱਥੇ।
ਚਲਾਉਣਾ ਤਾਂ ਨਹੀਂ।
ਹੁਣ ਕਿਹੜਾ ਗਰਮੀ ਆਉਂਦੀ ਆ ਕਿ ਚਲਾਉਣਾ?
ਨਹੀਂ, ਗਰਮੀ ਨਹੀਂ ਰਹੀ ਮੇਰਾ ਰੱਖ।
ਹਟ ਜਾ, ਮੈਨੂੰ ਖੇਤ ਵਗ ਜਾਣ ਦੇ। ਕਹੀਂ ਜੱਗੀ ਨੂੰ, ਮੈਨੂੰ ਖੇਤ ਪਹੁੰਚ ਜਾਂਦੇ ਕਿਰਾਂ।
ਹੋਰ ਖੇਤ ਦਾ ਜ਼ਰੂਰੀ ਹੈ। ਹੁਣ ਤਾਂ ਖੈਰ ਪ੍ਰੈਸ਼ਰ ਤਾਂ
ਹੁਣ ਤਾਂ ਨਹੀਂ ਰਵਿੰਦਰਾ ਮੀਂਹ ਆਪਣੇ ਨਾਲ ਇੱਥੋਂ ਵਾਲਾ ਹੁਣ ਤਾਂ ਹੁਣ ਨਹੀਂ ਹੈਗਾ। ਦੁਪਹਿਰੇ ਵਾਲੀ ਹੈ। ਦੁਪਹਿਰੇ ਵਾਲੀ ਹੈ।
ਆਊਗਾ ਰਾਤ ਨੂੰ।
ਆ ਬਾਬਾ ਇਹ ਰੋੜ ਕੇ ਉਰਾਂ ਲਾ ਲਾ।
ਨਾ ਪੰਤਾਲੇ ਥੱਲੇ ਕਰ ਯਾਰ, ਨਹਾ ਲੂਗਾ ਵਿਚਾਰਾ।
ਪਲੱਗ 'ਚ ਪਾਣੀ ਪੈਂਦਾ, ਪਲੱਗ 'ਚ
ਕਿਉਂ ਵੀ?
ਮੈਂ ਤਾਂ ਸਕੂਟਰੀ ਉਹ ਲਾਈ ਆ ਭਰਾਵਾ, ਪਾਣੀ ਨਾ ਪੈ ਜੇ।
ਪਾਣੀ ਪੈਂਦਾ।
ਮੈਂ ਆਪਾਂ ਉਹ ਲੈ ਦੂਜੀ ਆ।
ਮੀਂਹ ਯਾਰ ਰੋਜ਼ ਕਿਉਂ ਧਰਿਆ ਪਿਆ ਕਿਹੜੀ ਕਿਤੇ ਮੀਂਹ ਯਾਰ?
ਹੈਂ?
ਮੀਂਹ ਕਿਤੇ ਧਰਿਆ ਪਿਆਗਾ?
ਹਾਂ, ਫੇਰ ਲੈ ਪਿਆ ਮੀਂਹ ਤਾਂ ਫਸ ਗਿਆ।
ਦੁੱਧ ਪੁੱਤ ਤੇ ਮੀਂਹ ਇਹਦਾ ਕਰਮਾਂ ਨਾਲ ਹੀ ਮਿਲਦਾ।
ਹਾਂ, ਇਹ ਹੁਣ ਸਾਰਿਆਂ ਦੇ ਲੁਕੋ ਲੁਕੋ ਲਾਈ ਤੇ ਮੀਂਹ ਦਾ ਪਾਣੀ ਪਵਾ ਉਹਦੇ ਤੇ ਯਾਰ।
ਹੋਰ ਕਿਤੇ ਦਾ ਪੈ ਜੇ, ਪਲੱਗ 'ਚ ਨਾ ਨਾ ਪੈ ਜੇ ਤੋਂ।
ਜੇ ਆ ਰਾਹ ਚ ਲੌਂਕਦਾ ਜਾਊ ਮੁੜ ਕੇ।
ਹੋਰ
ਬਾਹਲਾ ਮੀਂਹ ਆ।
ਉਹ ਪਾਣੀ ਖੜਨ ਵਾਲਾ ਕੰਮ ਲਾਉਣਾ।
ਕਿਹੜਾ ਪਿੰਡ ਆ ਬਾਜੀ ਤੇਰਾ?
ਹੈ ਜੀ, ਬਹੁਤ ਬਹੁਤ ਹੈ, ਬੰਦ ਕਰਾ ਦਿਓ।
ਨਾਮ ਨਾ ਲੱਗਣਾ।
ਰਾਮਨਗਰ ਜਰਨੈਲ ਰਾਮਨਗਰ ਦਾ।
ਤੇਰੇ ਪਿੰਡ ਦੀ ਉਹਦੇ ਰਾਮ ਨਗਰ।
ਆਇਆ ਬਾ ਬਾੜਾ 'ਚ ਤਾਂ ਪਾਣੀ ਖੜਿਆ ਨਹੀਂ ਹੋਣਾ ਹਜੇ।
ਬਾਹਲਾ ਖੜਾ ਕਣੀ ਮੇਰੇ ਜਾ ਕੇ ਦੇਖ, ਐਡਾ ਐਡਾ ਪਾਣੀ ਮੈਂ ਛੱਡ ਕੇ ਆਇਆ ਮੈਂ ਕੈਪਟੀ ਜਾਣਾ।
ਆਹ ਤੇ ਗੰਡਾ 'ਚ ਪਾਣੀ ਖੜ ਗਿਆ ਯਾਰ। ਆਹ ਦੇਖਾ ਬੋਰ।
ਨਾ ਹਟਦਾ ਸਕਾ ਤਾਂ ਸੀਗਾ ਮੈਂ।
ਆ ਲਾ ਕੇ ਆਵਾ ਟਰਾਲੀ ਦੀ ਜਾ, ਆ ਟਰਾਲੀ ਲਾ ਕੇ ਭੱਜ।
ਆਹ ਮੀਂਹ ਕਿੱਧਰ ਤੁਰਦਾ ਉਹ ਖੜ ਜਾ ਯਾਰ, ਮੀਂਹ
ਮੀ ਛਤਰੀ ਲੱਗੀ ਆ ਤੇ ਲਾ ਸਤਨਾਮ ਲੈ ਨਾਲ ਆਇਓ।
ਭੇਜਿਆ ਆ ਇਧਰ।
ਨਿਕਲ ਜਾਂਦੇ ਆ ਬਾਹਰ।